ਦੋਵਾਂ ਦਾ ਹੀ ਆ।
1।
ਹਾਂਜੀ ਹਾਂਜੀ। ਆਨੰਦ ਆਨੰਦ ਤੁਹਾਡਾ ਹੀ ਹੈ ਸਾਰਾ ਬ్రో।
ਹੁਣ ਲੱਡੂ ਖਾਣ ਡਿਆ ਹੀ ਆ ਇਹ ਹਿੱਸੇ।
ਮੈਂ ਇੰਨੀ ਗੱਲ ਕਹਿ ਦਾਂ ਹੁਣ ਕਿ ਜੇ ਦੀਦੀ ਤੁਸੀਂ ਇੱਕ ਵਾਰੀ ਹਿੱਸਾ ਲੈ ਗਏ ਤੇ ਫਿਰ ਰਿਸ਼ਤਾ ਵੀ ਟੁੱਟ ਜਾਂਦਾ ਹੁੰਦਾ ਵਾ।
ਵੀਡੀਓ ਬਣਾਉਂਦਾ ਨਾ, ਉਹਨੂੰ ਗੋਲ ਲੱਡੂ ਮਿਲੇ ਆ ਦਲਜਿੰਦਰ ਭਾਬੀ ਘਰੋਂ।
ਅਰੇ ਤੂੰ ਲੜਨਾ ਵਾ ਤੇ ਫੋਨ ਤੇ ਲੱਡੂ ਖਾ।
ਬੋਲ ਬੋਲਿਆ ਨੀ ਗਿਆ ਬੰਦਾ।
ਤੇ ਢੋਡ ਲਾਉਂਗੀ ਮੇਰੀ ਅਮਾ ਉਹ ਗੱਲ ਨਹੀਂ ਇਹਨਾਂ ਨੂੰ ਵੀਡੀਓ ਸੋ।
ਤੂੰ ਬੋਲ ਜਾਂਦਾ ਕਿ ਮੈਂ ਤੇ।
3 2 1।
ਮੈਨੂੰ ਕਿੰਨੇ ਸਿਖਾਉਣਾ ਵਾ? ਇਹਦੇ ਵੱਲ ਵੇਖ ਵੇਖ ਕੇ ਸਭ ਕੁਝ ਸਿੱਖ ਲਿਆ ਵਾ ਵੀ ਕਿੱਦਾਂ ਹਿੱਸੇ ਲਈਦੇ ਆ।
ਉਹ ਭੈਣ ਉਹਦੇ ਕੋਲ ਉਹ
ਉਹ ਤਾਂ ਕੁਛ ਕੁਛ।
ਐਵੇਂ ਕਹਿੰਦੇ ਆ ਵੀ ਮੁੰਡਾ ਖੂਹ ਤੇ ਖੱਪੜ ਹੀ ਪਾੜੂ, ਉਹ ਕੰਮ ਇਹਦਾ ਹੀ ਆ।
ਉਹਦੇ ਕੁਝ ਉਹ ਚਲੋ ਉਹਦੇ ਕੁਝ ਬੋਲਣ ਨਹੀਂ ਲਈ।
1।
ਕਿੰਨੀ ਗੱਲ ਕਹਿਣੀ?
2 1।
ਤੈਨੂੰ ਕੀ ਲੱਗਦਾ ਵਾ ਉਹ ਨੀਵੀਂ ਹੋ ਕੇ ਆਈ ਸੀ? ਪੁੱਛ ਸਾਨੂੰ ਕਿੰਨੀਆਂ ਗੱਲਾਂ ਕਰਕੇ ਗਈ ਉਦੋਂ ਵੀ ਇਹ ਮੈਨੂੰ।
ਕੀ ਗੱਲ ਹੋਈ ਹੈ? ਬੜਾ ਰੌਲਾ ਪਾਇਆ ਤੁਸੀਂ ਅੰਦਰ।
ਗੱਲ ਮੰਮੀ ਕੋਈ ਨਹੀਂ ਹੋਈ। ਮੈਂ ਤੁਹਾਨੂੰ ਵੀ ਦੱਸ ਦਿੰਨੀ ਆ, ਜੇ ਤੇ ਤੁਸੀਂ ਮੇਰੇ ਨਾਲ ਮਿਲਣਾ ਵਰਤਣਾ ਵਾ ਤੇ ਅੱਧੀ ਪੈਲੀ ਜਿਹੜੀ ਹੈ ਨਾ ਮੇਰੇ ਨਾਲ ਲਵਾ ਦਿਓ, ਤੇ ਆ ਜਿਹੜਾ ਘਰ ਵਾ ਨਾ ਇਹਦੇ 'ਚ ਵੀ ਕੰਧ ਹੋਣੀ ਚਾਹੀਦੀ ਆ।
ਐਵੇਂ ਇੰਨੀ ਗਰਮ ਨਾ ਹੋ, ਠੰਡੀ ਹੋ ਜਾ ਮਾੜੀ ਮਾੜੀ ਮੋਟੀ।
1 3 2 1।
ਚੱਲ ਪੁੱਤ ਘਰਾਂ ਚ ਕਰ।
3 2 1।
ਦਲਜਿੰਦਰ, ਕਿੱਡੀ ਕੁ ਵੱਡੀ ਗੱਲ ਹੋ ਗਈ।
2 1।
ਦਲਜਿੰਦਰ।
ਗੱਲਾਂ ਹੁੰਦੀਆਂ ਹੀ ਰਹਿੰਦੀਆਂ, ਕਿੱਡੀ ਕੋਈ ਗੱਲ।
ਗੱਲ ਤੋਂ ਆਣ ਕੇ ਭੁੱਲ ਜਾਂਦਾ ਕੰਮ ਹੁੰਦਾ।
ਸਾਗ ਬਣਾਉਣਾ ਵਾ।
ਤੁਹਾਡੇ ਖਾਣੇ ਨਾਲ।
ਸਾਗ ਤੁਹਾਡੇ ਪਲੱਸ ਮੱਖਣ ਦੀ ਰੋਟੀ।
ਮੱਖਣ ਦੀ ਰੋਟੀ, ਮੱਖਣ ਦੀ ਰੋਟੀ, ਮੱਖਣ ਦੀ ਰੋਟੀ ਖਾਣੀ ਇਹਨੇ।
ਬੋਲੋ ਦੀ ਬਣਾ ਦੀ ਨਾਲ ਹੀ। ਚੱਲ।
2 1।
ਪੁੱਤ ਘਰਾਂ ਚ ਸੌ ਗੱਲ ਹੋ ਜਾ।
2 1।
ਦਲਜਿੰਦਰ ਤੇਰੇ
ਮੈਂ ਦਲਜੀਤ।
ਦਲਜੀਤ ਕਹਿਣਾ, ਦਲਜਿੰਦਰ ਨਿਕਲ ਗਿਆ ਜਾਂਦਾ ਮੂੰਹ।
ਕਰ ਦੇ।
2 1।
ਜੇ ਉਹ ਗੱਲਾਂ ਕਰਦੀ ਸੀ ਤੇ ਤੂੰ ਹੀ ਚੁੱਪ ਕਰ ਰਹਿੰਦਾ, ਤੂੰ ਵੀ ਗਾੜੀਆਂ ਟਕੇ ਟਕੇ ਦਾ ਜਵਾਬ ਦਿੱਤਾ ਉਹਨੂੰ, ਉਹਨੇ ਤਾਂ ਫਿਰ ਸੜੀ ਬਈ ਨੇ ਜਾਣਾ ਸੀ।
ਮਾਤਾ ਮੇਰੀ ਸੁਣ ਗੱਲ, ਇਹ ਗੱਲਾਂ ਕਰਨ ਵਾਲੀਆਂ ਹਿੱਸੇ ਵਾਲੀਆਂ?
ਹੋ ਜਾਂਦੀਆਂ।
ਭਰਾਵਾਂ ਹਿੱਸੇ ਕੌਣ ਮੰਗਦਾ ਅੱਜ ਕੱਲ੍ਹ?
ਹੋ ਜਾਂਦੀਆਂ ਹੁੰਦੀਆਂ ਨੇ।
ਹੋ ਜਾਂਦੀਆਂ
ਜਦੋਂ ਹੁਣ ਤੇ ਗੱਲ ਆਏ ਨਾ ਤੇ ਹੋ ਜਾਂਦੀਆਂ ਹੁੰਦੀਆਂ, ਸਭ ਕੁਝ ਹੋ ਜਾਂਦਾ ਹੁੰਦਾ ਵਾ।
ਮੈਂ ਜਿਹੜੀ ਗੱਲ ਕਹੀ ਹੈ ਨਾ, ਉਹਨੂੰ ਫੋਨ ਨਹੀਂ ਕਰਨਾ, ਠੀਕ ਹੈ ਨਾ?
ਮੈਂ ਤਾਂ ਕਰਨਾ ਹੀ ਓ, ਮੇਰੀ ਧੀ ਆ, ਮੈਂ ਕਰਨਾ ਹੀ ਤੂੰ ਨਾ ਕਰ।
ਕਰਨਾ ਫੋਨ ਉਹਨੂੰ। ਨਹੀਂ, ਉਹ ਚੰਗਾ ਕੰਮ ਕਰਨ ਦੀ।
ਤੂੰ ਉਹਦੇ ਮਗਰ ਲੱਗ ਕੇ ਤੇ ਹੁਣ ਨਾ ਕਰੇਂਗਾ ਤੇ ਮੈਂ ਤਾਂ ਕਰਨਾ ਹੀ।
2 1।
ਵੇ ਤੂੰ ਉਹਦੇ ਮਗਰ ਲੱਗ ਕੇ ਤੇ ਤੂੰ ਹੁਣ ਭੈਣ ਛੱਡ ਦੇਂਗਾ?
ਉਹ ਭੈਣ ਛੱਡੀ ਥੋੜੀ ਆ, ਉਹ ਆਪ ਕਰਨ ਦੀ ਇਹੋ ਜਿਹੀਆਂ ਗੱਲਾਂ।
ਛੱਡਣ ਖਣੋ ਤਾਂ।
ਓਏ ਓਏ ਓਏ।
ਏਦਾਂ ਕਰਦੀ ਕਿ ਪੋਂ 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 ਮਾਰ ਮਾਰ ਕਿਤੇ।
ਫੋਨ ਫੋਨ ਇਹ ਫੋਨ ਫੋਨ ਬਣਾ ਜਾਂਦੀ।
ਹਾਂਜੀ, ਠੀਕ ਨਾ ਲੜਾਈ ਹੋ ਗਈ ਤਾਂ ਕੀ ਲੜਾਈ ਹੋ ਗਈ?
ਹਾਂਜੀ ਹਾਂਜੀ, ਇਹ ਬਹੁਤੀ ਗੱਲ ਕਰ।
ਜਿੱਦਾਂ ਉਹ ਕੀ ਕਹਿੰਦਾ ਸੀ ਸੈਜੂ?
ਹੈਂ?
ਸੈਜੂ ਕੀ ਕਹਿੰਦਾ ਸੀ?
ਆਹੋ, ਚਾਚੂ ਕਹਿੰਦਾ ਪਕੜੇ।
ਪਕੜੇ।
ਚਾਚੂ ਇਹਨੇ ਪਕੜੇ ਲਪੇੜ ਲਏ ਆ। ਪਕੜੇ ਨਹੀਂ ਨਾ ਗਿਆ ਉਹਨੇ।
ਪਕੜੇ ਲਵੇਲੇ।
ਬੜੀ ਵਧੀਆ ਗਿਆ ਉਹਨੇ, ਨਿਆਣੇ ਮੂੰਹ ਫੱਬਦਾ ਬੜਾ ਵਾ।
1।
ਸੰਦੀਪ, ਤੂੰ ਇਹ ਗੱਲ ਸੋਚ, ਜੇ ਤੂੰ ਆਪਣੇ ਭਰਾ ਕੋਲ ਹਿੱਸਾ ਮੰਗੇ ਤੇਰੇ ਤੇ ਕੀ ਬੀਤੂਗੀ? ਨਹੀਂ ਤੇਰੇ ਤੇ ਨਹੀਂ, ਤੇਰੇ ਭਰਾ। 1।
ਲੈ ਫੇਰ ਆ ਗਿਆ ਉਹ।
ਰਹਿਣ ਦੋ ਤੁਸੀਂ, ਆਪਾਂ ਨੀ ਚੁੱਕਣਾ।
1।
ਉਹਨੇ ਫੇਰ ਕਰਤਾ, ਫੇਰ ਲਾ ਦਿਓ। ਚੱਲ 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 ਚੱਲ।
3 2 1।
ਆਹ ਤੇ ਸੰਦੀਪ ਦੀ ਮਿਸ ਕਾਲ ਵਾ।
ਰਹਿਣ ਦੋ ਤੁਸੀਂ, ਸੰਦੀਪ ਦੀ ਮਿਸ ਕਾਲ ਵਾ, ਇੱਥੇ ਕਿਸੇ ਦਾ ਨੀਗਾ ਫੋਨ ਚੁੱਕਣਾ ਹੈਗਾ।
ਆ ਫੇਰ ਉਹਦਾ ਆਉਣ ਡਿਆ ਵਾ।
ਕੋਈ ਗੱਲ ਨਹੀਂ, ਆਉਂਦੇ ਆ ਵਾ ਤੇ ਉਹਨੇ ਬੜੀ ਸੋਹਣੀ ਕੀਤੀ ਸਾਡੇ ਨਾਲ।
ਉਹ ਮੇਰੀ ਗੱਲ ਸੁਣ, ਚੁੱਕ ਤੇ ਲਈਏ।
ਤੁਸੀਂ ਫੋਨ ਫੜਾਓ ਇੱਧਰ, ਆਪਾਂ ਨੀਗਾ ਫੋਨ ਕਰਨਾ ਹੈਗਾ ਉਹਨੂੰ, ਐਵੇਂ ਫੋਨ ਕਰੀ ਜਾਂਦੇ ਹੀ ਆ।
ਉਹ ਲਿਆਗਾ, ਮੈਂ ਚੁੱਕ ਲੈਣਾ ਵਾ, ਨਹੀਂ ਤੂੰ ਚੁੱਕਣਾ ਤੇ।
ਬੜਾ ਹੇਜ ਆਉਂਦਾ ਫਿਰ ਇਹਨਾਂ ਨੂੰ।
ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਸਤਿ ਸ੍ਰੀ ਅਕਾਲ ਤੇ ਠੀਕ ਵਾ, ਮੇਰੀ ਗੱਲ ਸੁਣ, ਮੈਂ ਇੱਥੇ ਕੇਸ ਲੜਦਾ ਫਿਰਨ ਡਿਆ ਵਾਂ ਤੇ ਤੂੰ ਮੂੰਹ ਚੁੱਕਿਆ ਤੇ ਉਹਦੇ ਨਾਲ ਚਲ ਗਈ ਆ ਪਿੰਡ ਨੂੰ। ਉਹ ਮੈਂ ਕਿਹਾ ਕੋਈ ਗੱਲ ਕਰਦੀ ਫਿਰ ਮੈਂ ਕੱਟ ਦੇਣਾ ਸੀ। 1 3 2 1।
ਉਹ ਕੋਈ ਗੱਲ ਨਹੀਂ ਸੰਦੀਪ, ਹੌਲੀ ਹੌਲੀ ਨਾ ਸਭ ਕੁਝ ਠੀਕ ਹੋ ਜਾਣਾ ਵਾ। ਤੇ ਮੈਂ ਅੱਗੇ ਵੀ ਸਮਝਾਇਆ ਸੀ ਨਾ, ਗੁੱਸਾ ਹੁੰਦਾ ਬੰਦੇ ਦੇ ਮਨ ਵਿੱਚ। ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਸਮਝਾਉਂਗਾ। ਇਹ ਕੀ ਹੈ?
2 ਤੈਨੂੰ ਲੱਗੇ।
ਮੈਂ ਤੈਨੂੰ।